ਮੇਰੇ ਕੋਲ ਇਹ ਛੜ ਚੁੰਬਕ ਹੈ। ਇਸ ਦਾ ਦੱਖਣੀ ਧਰੁਵ ਉੱਪਰ ਅਤੇ ਉੱਤਰੀ ਧਰੁਵ ਹੇਠਾਂ ਹੈ। ਮੇਰੇ ਕੋਲ ਇਹ ਚੁੰਬਕੀ ਕੰਪਾਸ ਵੀ ਹੈ ਤੇ ਹੁਣ ਮੈਂ ਚਾਹੁੰਦਾ ਹਾਂ ਕਿ ਜਦੋਂ ਮੈਂ ਕੰਪਾਸ ਨੂੰ ਹੇਠਾਂ ਵੱਲ ਲਿਆਵਾਂ ਤਾਂ ਤੁਸੀਂ ਧਿਆਨ ਦਿਓ ਕਿ ਇਸ ਕੰਪਾਸ ਦੀ ਸੂਈ ਕਿਵੇਂ ਥਿੜਕਦੀ ਹੈ। ਹੁਣ ਇਸ ਚੁੰਬਕੀ ਸੂਈ ਦਾ ਲਾਲ ਸਿਰਾ ਇਸ ਦਾ ਉੱਤਰੀ ਧਰੁਵ ਹੈ, ਉਹ ਛੜ ਚੁੰਬਕ ਦੇ ਦੱਖਣੀ ਧਰੁਵ ਵੱਲ ਆਕਰਸ਼ਿਤ ਹੈ। ਪਰ ਜਿਵੇਂ ਹੀ ਮੈਂ ਇਸ ਨੂੰ ਹੇਠਾਂ ਲੈ ਜਾਂਦਾ ਹਾਂ, ਸੂਈ ਸਿੱਧੀ ਹੋਣ ਲੱਗਦੀ ਹੈ ਤੇ ਹੁਣ ਸੂਈ ਦਾ ਦੱਖਣੀ ਧਰੁਵ ਚੁੰਬਕ ਦੇ ਉੱਤਰੀ ਧਰੁਵ ਵੱਲ ਆਕਰਸ਼ਿਤ ਹੋਣ ਲੱਗਦਾ ਹੈ। ਹੁਣ ਜੇ ਮੈਂ ਕੰਪਾਸ ਨੂੰ ਉੱਪਰ ਵੱਲ ਲੈ ਕੇ ਜਾਵਾਂ ਤਾਂ ਸੂਈ ਫਿਰ ਥਿੜਕੇਗੀ ਤੇ ਪਹਿਲੇ ਸਿੱਧੀ ਹੋ ਜਾਏਗੀ ਤੇ ਫਿਰ ਸੂਈ ਦਾ ਉੱਤਰੀ ਧਰੁਵ ਚੁੰਬਕ ਦੇ ਦੱਖਣੀ ਧਰੁਵ ਵੱਲ ਆਕਰਸ਼ਿਤ ਹੁੰਦਾ ਹੈ। ਹੁਣ ਆਓ ਆਪਣੀ ਧਰਤੀ ਨੂੰ ਦੇਖੀਏ। ਆਪਾਂ ਜਾਣਦੇ ਹਾਂ ਕਿ ਧਰਤੀ ਵਿੱਚ ਇੱਕ ਉੱਤਰੀ ਧਰੁਵ ਤੇ ਇੱਕ ਦੱਖਣੀ ਧਰੁਵ ਹੁੰਦਾ ਹੈ। ਧਰਤੀ ਦੇ ਉੱਪਰੀ ਅੱਧੇ ਹਿੱਸੇ ਨੂੰ ਉੱਤਰੀ ਗੋਲਾਰਧ ਤੇ ਹੇਠਲੇ ਅੱਧੇ ਹਿੱਸੇ ਨੂੰ ਦੱਖਣੀ ਗੋਲਾਰਧ ਕਿਹਾ ਜਾਂਦਾ ਹੈ। ਖੋਜਕਰਤਾਵਾਂ ਨੇ ਇਹ ਪਾਇਆ ਹੈ ਕਿ ਜਦੋਂ ਕੋਈ ਚੁੰਬਕੀ ਕੰਪਾਸ ਉੱਤਰੀ ਗੋਲਾਰਧ ਵਿੱਚ ਹੁੰਦਾ ਹੈ, ਯਾਨੀ ਧਰਤੀ ਦੇ ਉੱਪਰੀ ਅੱਧੇ ਭਾਗ ਵਿੱਚ ਹੁੰਦਾ ਹੈ, ਤਾਂ ਚੁੰਬਕੀ ਸੂਈ ਦਾ ਉੱਤਰੀ ਧਰੁਵ ਹਮੇਸ਼ਾ ਧਰਤੀ ਦੇ ਉੱਤਰੀ ਧਰੁਵ ਵੱਲ ਇਸ਼ਾਰਾ ਕਰਦਾ ਹੈ ਤੇ ਜਦੋਂ ਉਹ ਚੁੰਬਕੀ ਕੰਪਾਸ ਦੋਵਾਂ ਗੋਲਾਰਧਾਂ ਦੇ ਵਿਚਕਾਰ ਹੁੰਦਾ ਹੈ ਤਾਂ ਉਸ ਦੀ ਚੁੰਬਕੀ ਸੂਈ ਲਗਭਗ ਸਿੱਧੀ ਰਹਿੰਦੀ ਹੈ। ਇਸੇ ਤਰ੍ਹਾਂ ਜਦੋਂ ਕੰਪਾਸ ਦੱਖਣੀ ਗੋਲਾਰਧ ਵਿੱਚ ਹੁੰਦਾ ਹੈ, ਯਾਨੀ ਧਰਤੀ ਦੇ ਹੇਠਲੇ ਅੱਧੇ ਹਿੱਸੇ ਵਿੱਚ ਹੁੰਦਾ ਹੈ, ਤਾਂ ਕੰਪਾਸ ਦੀ ਚੁੰਬਕੀ ਸੂਈ ਦਾ ਦੱਖਣੀ ਧਰੁਵ ਹਮੇਸ਼ਾ ਧਰਤੀ ਦੇ ਦੱਖਣੀ ਧਰੁਵ ਵੱਲ ਇਸ਼ਾਰਾ ਕਰਦਾ ਹੈ। ਚੁੰਬਕੀ ਸੂਈ ਦੀ ਇਹ ਥਿੜਕਣ ਉਵੇਂ ਹੀ ਹੈ ਜਿਵੇਂ ਚੁੰਬਕੀ ਕੰਪਾਸ ਨੂੰ ਛੜ ਚੁੰਬਕ ਦੇ ਕੋਲ ਉੱਪਰ ਜਾਂ ਹੇਠਾਂ ਲਿਜਾਉਣ ਦੇ ਸਮੇਂ ਹੁੰਦੀ ਹੈ। ਤਾਂ ਕੀ ਇਸ ਦਾ ਮਤਲਬ ਇਹ ਹੈ ਕਿ ਧਰਤੀ ਵੀ ਚੁੰਬਕ ਦੀ ਤਰ੍ਹਾਂ ਵਿਹਾਰ ਕਰਦੀ ਹੈ? ਜੀ ਹਾਂ, ਧਰਤੀ ਅਸਲ ਵਿੱਚ ਚੁੰਬਕ ਵਾਂਗ ਵਿਹਾਰ ਕਰਦੀ ਹੈ। ਪਰ ਧਿਆਨ ਰਹੇ ਕਿ ਧਰਤੀ ਦਾ ਚੁੰਬਕੀ ਦੱਖਣੀ ਧਰੁਵ ਧਰਤੀ ਦੇ ਭੂਗੋਲਿਕ ਉੱਤਰੀ ਧਰੁਵ ਦੇ ਕੋਲ ਸਥਿਤ ਹੈ ਤੇ ਧਰਤੀ ਦਾ ਚੁੰਬਕੀ ਉੱਤਰੀ ਧਰੁਵ ਧਰਤੀ ਦੇ ਭੂਗੋਲਿਕ ਦੱਖਣੀ ਧਰੁਵ ਦੇ ਕੋਲ ਸਥਿਤ ਹੈ। ਇਹ ਗੱਲ ਤੁਹਾਨੂੰ ਥੋੜਾ ਕਨਫਿਊਜ਼ ਕਰ ਸਕਦੀ ਹੈ, ਪਰ ਜੇ ਤੁਸੀਂ ਚੁੰਬਕੀ ਕੰਪਾਸ ਦੀ ਚੁੰਬਕੀ ਸੂਈ ਦੇ ਥਿੜਕਣ ਤੇ ਥੋੜਾ ਧਿਆਨ ਦਿਓ ਤਾਂ ਤੁਸੀਂ ਇਸ ਨੂੰ ਆਸਾਨੀ ਨਾਲ ਸਮਝ ਸਕਦੇ ਹੋ। ਧਰਤੀ ਦੇ ਉੱਤਰੀ ਗੋਲਾਰਧ ਵਿੱਚ ਸੂਈ ਦਾ ਉੱਤਰੀ ਧਰੁਵ ਧਰਤੀ ਦੇ ਭੂਗੋਲਿਕ ਉੱਤਰੀ ਧਰੁਵ ਵੱਲ ਇਸ਼ਾਰਾ ਕਰਦਾ ਹੈ। ਪਰ ਆਪਾਂ ਜਾਣਦੇ ਹਾਂ ਕਿ ਕਿਸੇ ਵੀ ਚੁੰਬਕ, ਜੋ ਇੱਥੇ ਚੁੰਬਕੀ ਸੂਈ ਹੈ, ਉਸ ਦਾ ਉੱਤਰੀ ਧਰੁਵ ਹਮੇਸ਼ਾ ਕਿਸੇ ਹੋਰ ਚੁੰਬਕ ਦੇ ਦੱਖਣੀ ਧਰੁਵ ਵੱਲ ਆਕਰਸ਼ਿਤ ਹੋਵੇਗਾ। ਇਸ ਲਈ ਧਰਤੀ ਦਾ ਚੁੰਬਕੀ ਦੱਖਣੀ ਧਰੁਵ ਧਰਤੀ ਦੇ ਭੂਗੋਲਿਕ ਉੱਤਰੀ ਧਰੁਵ ਦੇ ਕੋਲ ਹੋਵੇਗਾ ਅਤੇ ਇਸੇ ਤਰ੍ਹਾਂ ਧਰਤੀ ਦਾ ਚੁੰਬਕੀ ਉੱਤਰੀ ਧਰੁਵ ਧਰਤੀ ਦੇ ਭੂਗੋਲਿਕ ਦੱਖਣੀ ਧਰੁਵ ਦੇ ਕੋਲ ਹੋਵੇਗਾ। ਹੁਣ ਕਿਉਂਕਿ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਧਰਤੀ ਕਿਵੇਂ ਇੱਕ ਚੁੰਬਕ ਵਾਂਗ ਵਿਹਾਰ ਕਰਦੀ ਹੈ, ਤਾਂ ਚਲੋ ਇਸ ਨੂੰ ਥੋੜਾ ਹੋਰ ਡੂੰਘਾਈ ਵਿੱਚ ਸਮਝਦੇ ਹਾਂ।
ਅਸਲ ਵਿੱਚ ਧਰਤੀ ਦਾ ਚੁੰਬਕੀ ਦੱਖਣੀ ਧਰੁਵ ਧਰਤੀ ਦੇ ਠੀਕ ਭੂਗੋਲਿਕ ਉੱਤਰੀ ਧਰੁਵ ਤੇ ਨਹੀਂ ਹੈ, ਬਲਕਿ ਉਸ ਤੋਂ ਥੋੜ੍ਹਾ ਹਟ ਕੇ ਹੈ। ਇਸੇ ਤਰ੍ਹਾਂ ਧਰਤੀ ਦਾ ਉੱਤਰੀ ਚੁੰਬਕੀ ਧਰੁਵ ਵੀ ਧਰਤੀ ਦੇ ਭੂਗੋਲਿਕ ਦੱਖਣੀ ਧਰੁਵ ਤੋਂ ਥੋੜ੍ਹਾ ਹਟ ਕੇ ਹੈ। ਇੱਥੇ ਇਹ ਧਿਆਨ ਰਹੇ ਕਿ ਧਰਤੀ ਦੇ ਅੰਦਰ ਕੋਈ ਚੁੰਬਕ ਨਹੀਂ ਹੈ। ਅਸੀਂ ਅਜਿਹਾ ਨਹੀਂ ਸੋਚ ਸਕਦੇ। ਧਰਤੀ ਦੇ ਚੁੰਬਕ ਵਾਂਗ ਵਿਹਾਰ ਕਰਨ ਦਾ ਕਾਰਨ ਬਿਲਕੁਲ ਅਲੱਗ ਹੈ। ਇਸ ਲਈ ਇਹ ਬਿਲਕੁਲ ਸਹੀ ਨਹੀਂ ਹੈ ਕਿ ਧਰਤੀ ਦੇ ਅੰਦਰ ਕੋਈ ਬਹੁਤ ਵੱਡਾ ਚੁੰਬਕ ਹੈ। ਆਓ ਇਸ ਨੂੰ ਫਿਰ ਤੋਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਇਸ ਵਾਰ ਆਪਾਂ ਚੁੰਬਕ ਦਾ ਇੱਕ ਛੋਟਾ ਟੁਕੜਾ ਲਵਾਂਗੇ। ਮੈਂ ਇਸ ਛੋਟੇ ਕਾਲੇ ਚੁੰਬਕ ਨੂੰ ਇਸ ਲੰਬੇ ਛੜ ਚੁੰਬਕ ਦੇ ਕੋਲ ਲਿਜਾਵਾਂਗਾ, ਜਿਸ ਨੂੰ ਮੈਂ ਦੋ ਛੋਟੇ ਛੜ ਚੁੰਬਕਾਂ ਨੂੰ ਜੋੜ ਕੇ ਬਣਾਇਆ ਹੈ। ਮੈਂ ਚਾਹੁੰਦਾ ਹਾਂ ਕਿ ਤੁਸੀਂ ਛੋਟੇ ਚੁੰਬਕ ਵਿੱਚ ਹੋਣ ਵਾਲੇ ਥਿੜਕਣ ਤੇ ਧਿਆਨ ਦਿਓ। ਇਹ ਸਿਰਾ ਇਸ ਵੱਡੇ ਚੁੰਬਕ ਦਾ ਦੱਖਣੀ ਧਰੁਵ ਹੈ ਤੇ ਇਹ ਉੱਤਰੀ ਧਰੁਵ ਹੈ, ਤੇ ਜਿਨ੍ਹਾਂ ਦੋ ਛੋਟੇ ਛੜ ਚੁੰਬਕਾਂ ਨੂੰ ਜੋੜ ਕੇ ਮੈਂ ਇਸ ਨੂੰ ਬਣਾਇਆ ਹੈ, ਉਹਨਾਂ ਦੇ ਉੱਤਰੀ ਅਤੇ ਦੱਖਣੀ ਧਰੁਵ ਵਿਚਕਾਰ ਇੱਕ ਦੂਜੇ ਨੂੰ ਸੰਤੁਲਿਤ ਕਰ ਰਹੇ ਨੇ। ਇਸ ਲਈ ਇਹ ਦੋਵੇਂ ਮਿਲ ਕੇ ਇੱਕ ਵੱਡੇ ਛੜ ਚੁੰਬਕ ਵਾਂਗ ਵਿਹਾਰ ਕਰਦੇ ਹਨ। ਹੁਣ ਧਿਆਨ ਦਿਓ ਕਿ ਛੋਟਾ ਕਾਲਾ ਚੁੰਬਕ ਕਿਵੇਂ ਥਿੜਕਦਾ ਹੈ। ਤਾਂ ਹੁਣ ਇਹ ਸਿਰਾ ਦੱਖਣੀ ਧਰੁਵ ਵੱਲ ਆਕਰਸ਼ਿਤ ਹੋ ਰਿਹਾ ਹੈ ਤੇ ਜਿਵੇਂ-ਜਿਵੇਂ ਮੈਂ ਇਸ ਨੂੰ ਹੇਠਾਂ ਲਿਆਉਂਦਾ ਹਾਂ, ਆਪਾਂ ਦੇਖ ਸਕਦੇ ਹਾਂ ਕਿ ਇਹ ਸਿੱਧਾ ਹੋਣ ਲੱਗਦਾ ਹੈ ਤੇ ਹੋਰ ਹੇਠਾਂ ਲਿਆਉਣ ਤੇ ਇਸ ਦਾ ਦੂਜਾ ਸਿਰਾ ਯਾਨੀ ਉੱਤਰੀ ਧਰੁਵ ਦੱਖਣੀ ਧਰੁਵ ਵੱਲ ਆਕਰਸ਼ਿਤ ਹੋਣ ਲੱਗਦਾ ਹੈ। ਇਸ ਤੋਂ ਬਾਅਦ ਜਿਵੇਂ ਹੀ ਮੈਂ ਇਸ ਨੂੰ ਪਿੱਛੇ ਲੈ ਜਾਂਦਾ ਹਾਂ ਤਾਂ ਇਹ ਫਿਰ ਤੋਂ ਸਿੱਧਾ ਹੋ ਜਾਂਦਾ ਹੈ ਤੇ ਫਿਰ ਦੂਜਾ ਸਿਰਾ ਯਾਨੀ ਇਸ ਦਾ ਉੱਤਰੀ ਧਰੁਵ ਵੱਡੇ ਚੁੰਬਕ ਦੇ ਦੱਖਣੀ ਧਰੁਵ ਵੱਲ ਆਕਰਸ਼ਿਤ ਹੋਣ ਲੱਗਦਾ ਹੈ।